ਢੱਕਣ ਫਿਰ ਪਹਿਲਾਂ ਤੇਲ ਪਾ ਲਈਏ। ਹਾਂ, ਮੀਟਰ ਚਲਾ, ਨਾਲੇ ਤਾਂ ਆਪਾਂ ਦੇਖੀਏ ਵੀ ਕਿੰਨਾ ਕੁ ਡੀਜ਼ਲ। ਉਹ ਤੱਕ ਹੈ ਡੀਜ਼ਲ ਟੈਂਕੀ ਨਾ, ਖਾਸੀ ਬੜੀ ਹੈ। ਅੱਛਾ, ਬਾਈ ਆਏ ਤੇ ਅੱਜ ਸਵੇਰੇ, ਮੈਂ ਤਾਂ ਉਰੇ ਹੈ ਨਹੀਂ ਤਾਂ, ਕੀ ਕੁਛ ਸਮਝਾ ਕੇ ਗਏ ਆ ਉਹ? ਧੋ ਧੋਈਏ, ਧੋ ਧੋਈਏ ਦਾ ਕੀ ਕਹਿੰਦੇ?
ਇਹਨੂੰ ਵੀ ਰੋਜ਼ ਧੋ ਦੇ ਕਰੋ।
ਕਿੰਨੀ ਕੁ?
ਤੁਸੀਂ।
ਕਿੰਨੀ ਕੁ?
ਮਤਲਬ ਪਾਣੀ ਜਿੱਦਾਂ ਹੁਣ ਆਹ ਮਾਰਤਿਆ ਪਾਣੀ, ਏਦਾਂ ਪਾਣੀ ਮਾਰਦੇ ਕਰੋ ਕਹਿੰਦਾ ਤੁਸੀਂ।
ਵੀ ਕੋਈ ਚੱਕਰ ਵਾਲੀ ਗੱਲ ਤਾਂ ਨਹੀਂ?
ਨਾ।
ਕੋਈ ਖਰਾਬੀ ਵਾਲਾ ਕੋਈ?
ਨਾ, ਕੁਛ ਨਹੀਂ।
ਵੀ ਸੈਂਸਰ ਸੁੰਸਰ ਕੁਛ?
ਕਹਿੰਦਾ ਕੁਛ ਨਹੀਂ, ਪਾਣੀ ਨਹੀਂ ਪੈਂਦਾ ਇਹਦੇ ਕਿਤੇ ਵੀ, ਕਹਿੰਦਾ ਪਾਣੀ ਮਾਰੇ ਕਰੋ ਤੁਸੀਂ।
ਠੀਕ ਹੈ। ਆਪਣੇ ਤਾਂ ਕੰਪਰੈਸ਼ਰ ਦਾ ਇੰਨਾ ਤੇਜ਼ ਪ੍ਰੈਸ਼ਰ ਹੈ ਵੀ ਨਹੀਂ, ਅੱਜ ਉਹ ਕਿਹੜੇ ਨੁਕਸਾਨ ਕਰਦਾ ਹਨਾ। ਸਹਿੰਦਾ ਸਹਿੰਦਾ ਜਿਹਾ ਉਹਦਾ ਹੋਇਆ। ਚਲਾਇਓ ਆਹ 0 0 0 ਕਰ ਲਈ ਮੀਟਰ, ਮਾੜਾ ਜਿਹਾ ਦੇਖਣਾ ਕਿੰਨੇ ਕੁ ਲੀਟਰ ਪੈਂਦਾ ਅੱਜ।
ਢੋਲ ਚ ਨਾ ਲਾ ਲਈਏ ਇਹਨੂੰ।
ਨਹੀਂ, ਆਹ ਟੈਂਕੀ ਇਹਦੇ ਚ ਹੈ ਨਹੀਂ ਤੇਲ।
ਥੋੜਾ
ਬਸ ਫਿਰ ਇਹਦੀ ਅੱਧੀ ਤਾਂ ਟੈਂਕੀ ਕਾ ਹੈਗੀ ਓ ਇਹਦੀ, ਇੱਥੇ ਕੁ ਤੱਕ ਤਾਂ ਹੈਗੀ ਓ ਹੈ।
ਹੈਗੀ ਹੈ।
ਹਾਂ ਹਾਂ, ਇੰਨੀ ਕੁ ਤਾਂ ਹੈਗੀ ਆ। ਅੱਜ ਤੋਂ ਤਿਆਰੀ ਹੈ ਅੱਜ ਫਿਰ ਆਪਣੇ? ਅੱਜ ਕਿੰਨੇ ਕਿੱਲਿਆਂ ਚ ਕਰਨਾ ਕੱਦੂ? ਹਾਂ।
1 ਲੀਟਰ ਪਰ ਚੱਲ ਗਿਆ।
ਕੱਲ੍ਹ ਬਹੁਤ ਬੰਦੇ ਆਏ ਬਈ ਮਸ਼ੀਨ ਦੇ ਉੱਥੇ, ਬਹੁਤ, ਮਤਲਬ ਟਰਾਇਲ ਵਾਸਤੇ ਬਹੁਤ ਕਹੀ ਜਾਂਦੇ। ਹੁਣ ਟਰਾਇਲ ਕਿੰਨੇ ਕਿਤੇ ਟਰਾਇਲ ਲਾ ਦਈਏ?
ਟਰਾਇਲ ਯਾਰ ਕਿ ਫਿਰ ਤਾਂ ਟਰਾਇਲ।
ਹਾਂ, ਫਿਰ ਤਾਂ ਟਰਾਇਲ ਹੀ ਲੱਗਣਗੇ, ਫਿਰ ਕਿੱਲੇ ਨਹੀਂ ਲੱਗਣੇ ਹੈਗੇ। ਬਸ ਇੱਕ ਵਾਰ ਜਾਇਆ ਮੈਂ, ਹੁਣ ਉੱਧਰ ਜਾਣੇ ਹੋਣਾ ਕਦੇ ਕਿ ਇੱਧਰ ਨਹੀਂ ਕੰਮ ਨਿਬੜਨੇ ਹੁਣ ਆਪਣੇ ਸੂਤ ਹੋਣੇ। ਆਪਣੀ ਵੀ ਲਾਉਣੀ ਹੈ ਜੀਰੀ। ਜੋੜ ਦੇ ਤਾਰਾਂ ਜੀ।
ਦੇ ਬਾਈ, ਗੱਲ ਸੁਣ ਲਓ ਮੇਰੀ ਇੱਕ। ਇਹ ਤੁਹਾਨੂੰ ਮੈਂ ਪਾ ਦੇਣਾ। ਪਰ ਬਾਈ ਨਗਦ ਚੱਲੂਗਾ।
ਕਿੰਨੀ ਕੁ ਦੇਖੀ ਲੱਗਦੀ ਹੈ ਟੈਂਕੀ, ਤੇਲ ਦਿਖਦਾ ਹੈ? ਤਾਂ 0 0 ਸਹੀ ਨਹੀਂ, ਇੱਕ ਪਰ ਖੜਾਇਆ ਵਾ ਤਾਂ 0 0 ਨਹੀਂ ਤਾਂ ਕਰਿਆ।
ਗਾਹਾਂ ਲੰਘ ਗਿਆ।
ਫੇਰ ਦੁਬਾਰਾ ਤੇ।
ਆ ਇਹਦਾ ਮੀਟਰ ਲੱਗਿਆ ਵਾ, ਇੱਧਰ ਦੇਖ ਆ ਕੇ।
ਮੈਂ ਦੇਖ ਲਿਆ।
ਜਦੋਂ ਲਾਲ ਆ ਗਿਆ, ਜਦ ਫੁੱਲ ਹੋ ਜਾਣਾ ਇਹਨੇ।
ਇਹਨੇ ਆ ਗਿਆ ਲਾਲ ਜਿਹਾ ਤਾਂ ਫਿਰ।
ਹੁਣ ਅੱਧ ਚ ਤੀ ਇਹ।
ਹਾਂ।
ਹੁਣ ਜਦ ਜਿਵੇਂ ਇਹਨੇ ਗਾਹਾਂ ਨੂੰ ਜਾਈ ਜਾਣਾ, ਇਹਨੇ ਫੁੱਲ ਹੋਈ ਜਾਣਾ।
ਠੀਕ ਹੈ।
ਜੇ ਉਹਨੂੰ ਥੱਲੇ ਜਾਈ ਜਾਣਾ, ਚਿੱਟਾ ਆਈ ਜਾਣਾ।
ਆ ਗਈ ਉੱਪਰ ਨੂੰ ਟੈਂਕੀ। ਲੈ, ਐਵਰੇਜ ਦਾ ਪਤਾ ਲੱਗ ਜੂ ਹੁਣ। ਆ ਹਵਾ ਲੈ ਗਈ, ਹਵਾ ਲੈ ਗਈ। ਖੜ ਜਾ, ਖੜ ਜਾ, ਖੜ ਜਾ। ਤੁਸੀਂ ਯਾਰ ਉਹ ਨਹੀਂ ਲਈ ਹੈਗੀ ਅੱਛੀ ਅੱਜ।
ਆਹ ਫੁੱਲ ਹੋ ਗਈ।
ਬਸ ਖੜ ਜਾ ਫਿਰ, ਆ ਪਾਈਪ ਖਾਲੀ ਕਰ ਦੇਣ ਦੇ। ਹਲਾ ਲੈ ਮਸ਼ੀਨ ਨੂੰ।
ਚੱਲ
ਬਸ ਲੈ ਗਈ, ਹਵਾ ਲੈ ਗਈ। ਬਹੁਤ ਹੈ, ਪਰ ਰਹਿਣ ਦੇ, ਫਿਰ ਪਾ ਲਾਂਗੇ। ਕਿੰਨੀ ਕੁ ਗੁੰਜਾਇਸ਼ ਹੈ?
ਪੈ ਜੂਗਾ ਲੀਟਰ 2 ਲੀਟਰ ਹੋਰ।
ਬਸ ਫਿਰ ਤਾਂ ਠੀਕ ਹੈ ਯਾਰ ਚਾਚੀ, ਇਹਨੇ ਕੁੱਲ 14, ਨਾ ਖਾਲੀ ਹੋ ਗਈ। ਹਾਂ ਹਾਂ, ਨਾ ਤੇਲ ਕਿੱਥੇ ਆ ਰਿਹਾ, ਪਾਈਪ ਤਾਂ ਖਾਲੀ ਪਈ ਹੈ। 14 ਕੁ ਲੀਟਰ ਤੇਲ ਪਿਆ।
ਹੈ ਬਈ?
ਅਜੇ ਤਾਂ ਪੈ ਜਾਣਾ ਹੈ 3-4 ਲੀਟਰ ਹੋਰ।
3-4 ਲੀਟਰ ਪੈ ਜਾਣਾ। ਸਮਝ 16-17 ਲੀਟਰ ਤੇਲ ਖਾ ਗਈ ਇਹ 7.5 ਕਿੱਲਿਆਂ 'ਚ।
ਪਈਆ ਉਹ ਚ ਪਿਆ।
ਠੀਕ ਹੈ, 2, 2.25 ਦੀ ਐਵਰੇਜ।
ਤੇਲ ਸਾਲੀ ਬਹੁਤ ਪੀਂਦੀ ਆ ਤਾਂ।
ਜ਼ਿਆਦਾ ਪੀਂਦੀ ਹੈ। ਹੋਰ ਲੀਟਰ ਭਰਿਆ ਜਵੇ ਹੁਣ ਇਹ। ਚੱਲਦੀ ਅਕਸਰ ਨੂੰ ਗੇੜੇ ਵੀ ਕਿੰਨੇ ਲੱਗਦੇ ਆ, ਵਜਨ ਵੀ ਡਿੰਪਾ ਚਾਚਾ ਹੁੰਦਾ ਉੱਪਰ ਮਸ਼ੀਨ ਤੇ।
ਮੈਂ ਤਾਂ ਬੰਦੇ ਵਜਨ ਤਾਂ ਨਹੀਂ ਕਹਿਣਾ ਉਹਦੇ।
ਚਾਚਾ, ਉਰੇ ਨਾ ਗੜਬੜ ਆ, ਇਹਨੂੰ ਜਾਂ ਤਾਂ ਪਾਣੀ ਮਾਰ ਲਈਏ, ਤਿਸਲੂਗੀ ਇਹ।
ਕਿਆ?
ਹੁਣ ਰੱਸੇ ਟਾਈਟ ਆ ਪੂਰੇ?
ਆ ਦੇਖੋ ਹੁਣ ਟਾਈਟ ਆ ਰੱਸੇ।
ਉਹ ਨਹੀਂ ਤਿਸਲਦੀ ਇਹਨੂੰ।
ਚੱਲ ਚੱਲੀਏ ਫਿਰ।
ਵਜਨ ਤਾਂ ਨਹੀਂ ਘਟਣਾ ਹੈਗਾ।
ਚੱਲ ਆਹ ਕਰ, ਗਲਾਸ ਚੱਕ ਕੇ ਇਹਨੂੰ।
ਗਲਾਸ ਕੱਲੇ ਨੂੰ, ਗਲਾਸ ਨੂੰ ਕਿਆ?
ਤੂੰ ਕਿੱਥੇ ਬੈਠਣਾ ਮਸ਼ੀਨ ਪਰ?
ਮੈਂ ਮਸ਼ੀਨ।
ਚੱਲ ਬੈਠ ਫਿਰ, ਬੈਠ, ਚੱਲ ਚੱਲੀਏ ਆਪਾਂ ਭਾਈ, ਚੱਲ। ਲਓ ਕਰਾਓ ਸੈਟਿੰਗ ਜੀ। ਪਹੁੰਚ ਗਏ ਖੇਤ ਚ, ਮਸ਼ੀਨ ਤਾਰ ਲਈ ਨੀਚੇ ਤੇ ਅੱਜ ਕਿਉਂਕਿ ਮਸ਼ੀਨ ਲੋਡ ਲੈਂਦੀ ਸੀ, ਕਿੰਨਾ ਵਜਨ ਹੋ ਗਿਆ। ਇੱਕ ਪਾਣੀ ਜ਼ਿਆਦਾ, ਪਾਣੀ ਭਰਾ, ਮੈਂ ਦੇਖਦਾ ਲਵਾਈ ਠੀਕ ਹੈ ਪਿੱਛੇ ਜ਼ੋਰ ਕਰਕੇ।
ਲਵਾਈ ਲੋਟ ਐਨ ਪੂਰੀ। ਅੱਜ ਲਵਾਈ ਇੱਕ ਨੰਬਰ ਆ ਪੂਰੀ।
ਥੋੜੀ ਸੰਘਣੀ ਕਰੀ ਅੱਜ।
ਜ਼ਿਆਦਾ ਸੰਘਣੀ ਹੋ ਗਈ ਥੋੜੀ। ਜ਼ਿਆਦਾ ਨੇੜੇ ਲਾਉਣ ਲੱਗ ਗਈ।
ਲੈ ਹੁਣ ਦੇ ਦੋ। ਹੁਣ ਪਾਇਆ ਥੋੜਾ ਜਿਹਾ ਫਰਕ। ਪਾਣੀ ਕਢਾਇਆ ਥੋੜਾ ਜਿਹਾ ਖੇਤਾਂ ਚੋਂ।
ਹਾਂ, ਪਾਣੀ ਜ਼ਿਆਦਾ।
ਹਾਂ, ਥੋੜਾ ਥੋੜਾ ਪਾਣੀ।
ਲੈ ਫੜ ਫਿਰ ਫੋਨ, ਮੈਂ ਮੈਟ ਪਾ।
ਪਾ ਮੈਟ ਪਾ। ਅੱਜ ਤਾਂ ਸ਼ੁਰੂ ਹੋਇਆ ਕੰਮ। ਅੱਜ ਲੱਗ ਰਿਹਾ ਡਾਕਰ ਦੇ ਵਿੱਚ, ਕਦੇ ਐਂ ਜਾਂਦੀ ਹੈ, ਕਦੇ ਐਂ ਜਾਂਦੀ ਹੈ, ਕਦੇ ਕੱਢ ਦਿੰਦੀ ਹੈ। ਬੜੇ ਗੇਅਰ ਤੇ ਦਬਦੀ ਆ, ਅੱਜ ਕੱਲ ਭੱਜੀ ਫਿਰਦੀ ਸੀ ਉੱਥੇ ਪੂਰੀ। ਹਾਂ।
ਹਲੇ ਵੀ ਤੋਂ ਜ਼ਿਆਦਾ ਨੇੜੇ ਲੱਗ ਰਹੀ ਹੈ।
ਕਰ ਦਿੰਦੇ। ਲਓ ਜੀ, ਜੀਰੀ ਦਾ ਕੰਮ ਨਿਬੇੜ ਕੇ ਤੇ ਪਹੁੰਚ ਚੁੱਕੇ ਆ ਮੋਟਰ ਤੇ। ਡਿੰਪਾ ਚਾਚਾ ਮਸ਼ੀਨ ਧੋਣ ਲੱਗਿਆ ਵਾ ਤੇ ਇੱਧਰ ਕੱਦੂ ਦਾ ਕੰਮ ਵੀ ਸਟਾਰਟ ਕਰਿਆ ਨਾਲ ਦੀ ਨਾਲ। ਤੇ ਬੜੇ ਬੜੇ ਘੇਰਿਆਂ ਚੱਲ ਰਿਹਾ ARJUN ਅੱਜ। ਸਵੇਰੇ ਪਹਿਲਾਂ ਟਰੈਕਟਰ ਇਹ ਪਨੀਰੀ ਲੈਣ ਗਿਆ ਵਾਸਤਾ, ਪਨੀਰੀ ਵਾਲੀ ਟਰਾਲੀ ਆਪਣੀ ਘਰੇ ਆਈ ਵੀ ਹੈ। 10 ਕੁ ਕਿੱਲਿਆਂ ਦੀ ਪਨੀਰੀ ਹੈ ਜਿਹੜੀ ਮਸ਼ੀਨ ਵਾਲੀ, ਉਹ ਲਿਆ ਕੇ ਰੱਖ ਲਈ ਉਰੇ। ਫਿਰ ਆਇਆ ਨਾ ਵੀ ਜਿਵੇਂ 1-1, 2-2 ਕਿੱਲੇ, ਕਈਆਂ ਨੇ 3-3 ਕਿੱਲੇ ਟਰਾਇਲ ਵਾਸਤੇ ਲਵਾਉਣੇ ਆ, ਫਿਰ ਇੱਕਦਮ ਭੱਜਣਾ ਪੈਂਦਾ ਪਨੀਰੀ ਨੂੰ। ਹੁਣ ਇੰਨੀ ਕੁ ਪਨੀਰੀ ਪਿੱਛੇ ਇੰਨੀ ਦੂਰ ਜਾਣਾ ਫਿਰ ਔਖਾ ਲੱਗਦਾ ਹਨਾ। ਹੁਣ ਉਹ ਲਿਫਾਫਾ ਵਿਛਾ ਕੇ ਉੱਪਰ ਪਨੀਰੀ ਰੱਖ ਦੇਣੀ, 2, 4, 5, 7 ਦਿਨ, ਜਿੰਨੇ ਦਿਨ ਲੰਘਦੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਤਵੀਆਂ ਕੱਢ ਲਈਆਂ, ਪਿੱਛੇ ਐਤਕੀ ਫੱਟੀ ਲਾਈ ਹੈ ਇਹਨਾਂ ਦੇ ਤਵੀਆਂ ਦੇ। ਵੀ ਸੁਹਾਗੇ ਦਾ ਕੰਮ ਦੇਖਦੇ ਆਂ ਵੀ ਐਤਕੀ ਨਾਲ ਦੀ ਨਾਲ ਕਰਕੇ।
ਮੈਂ ਤਾਂ ਕਿਹਾ ਤਾ 36-30 ਵਾੜਦੇ ਆ ਐਤਕੀਂ, ਪਰ ਫੇਰ ARJUN ਨੇ ਲਾ ਲਿਆ। ਬੈਡਾਂ ਨਾਲ ਸਾਡੇ ਸੌਖਾ ਰਹਿੰਦਾ ਟਰੈਕਟਰ, ਜਿਹੜੇ ਆਹ ਸਾਈਡ 'ਚ ਬੈਡ ਲਾਏ ਵੇ ਆ ਨਾ, ਇਹਨਾਂ ਨਾਲ ਟਰੈਕਟਰ ਸੌਖਾ ਤੁਰੀ ਜਾਂਦਾ। ਤੁਰੀ ਦੂਏ ਲੋਟ ਵੀ ਜਾਂਦਾ, ਪਰ ਜਦ ਕਿਤੇ ਗੜ ਜਾਂਦਾ, ਫਿਰ ਨਾਲ ਵਾਲੇ ਦੋ ਹੋਰ ਲੈ ਕੇ ਖੜਦਾ ਫਿਰ ਟਰੈਕਟਰ ਇਹ। ਆਹ ਫੱਟੀ ਜੀ ਪਹਿਲੀ ਵਾਰ ਲਾਈ ਆ ਜਿੱਦਣ ਦੀ ਲਿਆਂਦੀ ਆ ਇਹ, ਵੀ ਚਲੋ ਦੇਖਦੇ ਆ ਕਿਵੇਂ ਆ। ਇੱਕ ਇੱਕ ਨਟ ਪਾਤਾ ਇਹਦੇ, ਬਾਕੀ ਥੱਲੇ ਢਿੱਲੀ ਓ ਛੱਡੀ ਵੀ ਹੈ, ਵੀ ਆਪਣੇ ਵੇਟ ਦੇ ਅਕੋਰਡਿੰਗ ਇਹ ਚੱਕੀ ਜਾਂਦੀ ਹੈ ਮਾਲ। ਫਿਰ ਜੇ ਫਿਕਸੇ ਕਰ ਦਿੰਦੇ ਇਹਨੂੰ, ਫਿਰ ਗਲਤ ਹੋ ਜਾਣਾ ਤਾ ਕੰਮ। ਫਿਰ ਇਹਨੇ ਮਾਲ ਜ਼ਿਆਦਾ ਚੱਕ ਲਿਆ ਕਰਨਾ ਤਾਂ ਤਵੀਆਂ ਉੱਪਰ ਕਰਨੀਆਂ ਪੈਣੀਆਂ ਤੀਆਂ ਫਿਰ। ਗੋਗੀ ਚਲਾ ਰਿਹਾ ਲੇਜ਼ਰ ਕਰਾ, ਉਹ ਰੇਂਜ ਤੋਂ ਦੂਰ ਆ, ਨਹੀਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਚੱਲ ਰਿਹਾ, ਜ਼ੂਮ ਕਰਦਾ ਕਿ ਨਹੀਂ ਕਰਦਾ? ਉਹ ਚੱਲ ਰਿਹਾ ਲੇਜ਼ਰ ਲੈਵਲ। ਬਾਕੀ ਬਾਈ ਮਹਿੰਦਰੇ ਦੀ ਸੈਂਸਿੰਗ, ਜੋ ਇਹਦੀ ਲਿਫਟ ਦੀ ਸੈਂਸਿੰਗ ਹੈ, ਉਹ ਮਹਿੰਦਰੇ ਦੀ ਉਹ ਇੱਕ ਨੰਬਰ ਲੱਗਦੀ ਹੈ ਸਾਨੂੰ, ਕਿਉਂਕਿ ਸ਼ੁਰੂ ਤੋਂ ਹੈ, ਐਂਟਰਾਂ ਦੇ ਟਾਈਮ ਤੋਂ ਜਿਵੇਂ ਦੇਖਦੇ ਆਏ ਆ ਨਾ ਆਪਾਂ, ਮਹਿੰਦਰਾ ਦੀ ਲਿਫਟ ਕੰਟਰੋਲ ਪੂਰਾ ਇੱਕ ਨੰਬਰ ਹੈ ਇਹਦਾ। ਹਲਕਾ ਹਲਕਾ ਜਿਹਾ ਕੰਟਰੋਲ ਇਹਨੇ ਦੋਏ ਲੀਵਰ ਥੱਲੇ ਸਿੱਟੇ ਤੇ ਵੀ ਕਰੀ ਜਾਣਾ ਇਹਨੇ। ਇਹ ਸਾਰੇ ਬੜੇ ਘੇਰੇ ਆ, ਜਿਵੇਂ ਆ ਵੀ ਮਤਲਬ 9 ਕਨਾਲਾਂ ਨੇ, ਆ ਵੀ 9-10, 9 ਕਨਾਲਾਂ ਨੇ ਇਹ ਨਾ, ਤੇ ਆ ਅੱਧਾ ਕਿੱਲਾ ਪਰਾਂ ਹੋਰ 9 ਕਨਾਲਾਂ ਦਾ ਬੜੇ ਘੇਰੇ, ਉਹ ਹਿਸਾਬ ਨਾਲ ਬੜੇ ਘੇਰੇ ਆ। ਇਸ ਵਾਰ ਇੱਧਰਲੇ ਆਹ ਪਿੰਡ ਵਾਲੀ ਮੋਟਰ ਤੇ ਇੱਧਰ ਆਹ ਨਾ ਆਉਂਦਾ ਵੀ ਬੜੇ ਘੇਰੇ ਆ ਸਾਰੇ ਇੱਧਰ। ਇਹ ਟਰੈਕਟਰ ਪਹਿਲਾਂ ਜਾ ਕੇ ਆਇਆ ਲੁਧਿਆਣੇ ਅੱਜ ਇਹ। ਸਵੇਰੇ 3 ਕੁ ਵਜੇ, 3:30 ਵਜੇ ਲੰਘ ਗਿਆ ਤਾ ਟਰੈਕਟਰ ਇਹ। ਤੇ ਤਕਰੀਬਨ ਇਹ ਮੁੜ ਕੇ ਆਇਆ ਜਦੀ ਆਉਂਦੀ ਸਾਰ ਕੱਦੂ ਚ ਵਾੜਤਾ। ਬਸ ਫਿਰ ਕੱਦੂ ਕਰਕੇ ਬਾਅਦ ਚ ਸਰਵਿਸਾਂ ਕਰਨੀਆਂ ਆਪਾਂ ਨੇ ਇਹਨਾਂ ਦੀਆਂ, ਮਤਲਬ ਜਦੋਂ ਆਪਣਾ ਵਾਢੀ ਦਾ ਟਾਈਮ ਆ ਜਾਣਾ, ਹੁਣ ਤੋਂ ਇਦਾਂ ਹੀ ਖੜਾ ਦੇਣੇ ਆ। ਨਿਬੜੇ ਨਹੀਂ ਚਾਚਾ ਹਲੇ ਧੁਆਈ ਦਾ। ਚੱਲ ਚੱਲ ਚੱਲੀਏ ਫਿਰ, ਉਹ ਪਨੀਰੀ ਤਾਰਨੀ ਆ ਮੈਟ ਵਾਲੀ। ਲੈ ਬਣਾਤੀ ਮਸ਼ੀਨ ਫੇਰ ਨਵੀਂ, ਕਰਤੀਆਂ ਚਾਚੇ ਨੇ ਵਾਸ਼ਿੰਗਾਂ। ਚਾਚੇ ਦੀ ਡਿਊਟੀ ਸਖਤ ਆ ਮੇਰੇ ਨਾਲ, ਇਹਨੂੰ ਸਮਝਾਤਾ ਮੈਂ ਵੀ ਚਾਚਾ ਆਹ ਰੇਲਿੰਗ ਦੇ ਵਿੱਚ ਨੂੰ ਮਾਰ ਉਰੇ ਨੂੰ। ਮਾਰਤੀ? ਬਸ ਠੀਕ ਹੈ। ਬਸ ਓਕੇ, ਓਕੇ, ਠੀਕ ਹੈ, ਠੀਕ ਹੈ। ਲੱਗ ਗਿਆ ਰੰਗ ਜਿਹਾ ਉਤਰਨ।
ਦੇਖ ਲਓ ਕੀ ਹੈ ਨਾ ਤਕਨੀਕ ਆ, ਕੀ ਟੈਕਨੋਲੋਜੀ। ਆਹ ਪਲਾਸਟਿਕ, ਆਹ ਸਾਰੀ ਪਲਾਸਟਿਕ, ਇੱਧਰ ਪਲਾਸਟਿਕ, ਆਹ ਪਲਾਸਟਿਕ ਹੈ ਨਾ, ਆਹ ਵੀ ਕਵਰ ਪਲਾਸਟਿਕ ਦੇ, ਆਹ ਪਲਾਸਟਿਕ ਸਾਰੀ। ਲੋਹੇ ਦਾ ਤਾਂ ਇੱਕ ਢਾਂਚਾ ਢਾਂਚਾ ਜਿਹਾ ਹੈ। ਮੁੱਲ ਕਾਹਦਾ ਪਿਛਲੇ ਦਾ ਤੇ ਆਹ ਟਰਾਂਸਮਿਸ਼ਨ ਦਾ ਥੱਲੇ ਦਾ, ਜਿਹੜਾ ਆਹ ਟਰਾਂਸਮਿਸ਼ਨ ਹੈ, ਆਹ ਚੀਜ਼ਾਂ ਦਾ ਮੁੱਲ ਹੈ 13-14 ਲੱਖ ਰੁਪਏ ਵਾਲਾ। ਤੁਸੀਂ ਆਪੇ ਦੇਖ ਲਓ ਵੀ ਇਹਦੇ ਵਿੱਚ ਕੀ ਹੈ। ਇੱਕ ਸਾਈਡ 755 ਟਰੈਕਟਰ ਆ ਜਾਂਦਾ, ਇੱਕ ਸਾਈਡ ਇਹ ਆਉਂਦੀ ਹੈ ਰਾਣੀ ਇੰਨੀ ਕੁ। ਬਸ ਮੁੱਲ ਕਾਹਦਾ? ਮੁੱਲ ਦਿਮਾਗ ਦਾ, ਤਕਨੀਕ ਦਾ। ਬਸ ਜਿੱਥੇ ਜਿਹੜੀ ਚੀਜ਼ ਨੇ ਵਰਤਣਾ ਉਹਦਾ ਮੁੱਲ ਹੈ। ਬਾਕੀ ਫਰਕ ਹੈ ਵੀ ਹੈ, ਬਾਕੀ ਕੰਮ ਕਰਦੀ ਵੀ ਹੈ। ਜਿੰਨਾ ਆਪਾਂ ਕਹਿ ਦਿੰਦੇ ਹਾਂ ਵੀ 30 ਤੋਂ 40 ਬੰਦਿਆਂ ਦਾ ਕੰਮ ਕਰਦੀ ਵੀ ਹੈ ਇਹ। ਬਸ ਪਨੀਰੀ ਮਿਲੀ ਜਾਵੇ ਟਾਈਮ ਨਾਲ, ਲਵੇਟੇ ਲਵੇਟ ਲਵੇਟ ਰੱਖਦੀ ਹੈ ਇਹ ਕੰਮ ਨੂੰ। ਇੱਧਰ ਰੇਹ ਪਾਉਣ ਵਾਲਾ ਆ ਵੀ ਜੁਗਾੜ ਕਰਤਾ ਸੈੱਟ। ਹੁਣ ਦੇਖਦੇ ਹਾਂ ਰੇਹ ਦਾ ਪ੍ਰੋਜੈਕਟ ਕਿਵੇਂ ਕਰਨਾ ਕਿਵੇਂ ਨਹੀਂ। ਇਹਦੀ ਵੀ ਥੱਲੇ ਤੋਂ ਤਕਰੀਬਨ ਕਾਫੀ ਰਿਪੇਅਰ ਹੋ ਗਈ। ਚੱਲ ਫਿਰ ਚੱਲ ਚੱਲੀਏ। ਅੱਛਾ, ਖੜਾ ਰਹਿਣ ਦੇ ਕਰਾ ਨੂੰ ਇੱਥੇ ਹੀ। ਇਹ ਵੀ ਕੱਲ੍ਹ ਨੂੰ ਛੱਡ ਕੇ ਆਉਣਾ, ਦੇਖਦਾ ਮੈਂ ਵੀਰ ਨਾਲ ਕਰਦਾ ਗੱਲ। ਸੋ ਘੁੰਮਣਾ ਐਗਰੋ ਟੈਕ ਬਣਾਤਾ ਨਵਾਂ ਹੈ ਨਾ। ਸਿਸਟਮ ਕਿੱਧਰ ਹੈ ਇਹਦਾ? ਅੱਛਾ, ਭਾਗਿਆ ਚ ਨੂੰ ਪਤਾ ਨਹੀਂ ਪੁੱਛ। ਚੱਲ ਫਿਰ ਚੱਲ ਚੱਲੀਏ, ਲੰਘ ਗਏ ਬੰਦੇ ਆਪਣੇ। ਬਸ ਤਾਰਾਂ ਪਰ ਤਾਂ ਨਾ ਮਾਰਿਆ, ਉਹਨਾਂ ਪਰ ਨਾ ਮਾਰੀਂ ਜਿਹੜੀਆਂ ਅਗਲੇ ਨੇ। ਪਾਣੀ ਨੂੰ ਚੱਲਣ ਦੇ ਉਹਨਾਂ ਦਾ। ਹੈਂ? ਦੇਖ ਤਾਂ ਕਿੰਨਾ ਸਵਾਹਾ ਕਰਿਆ ਇਹਦਾ, ਸਵਾਹਾ ਕਰਤਾ ਨਾ ਸਾਰੇ ਕੰਮ ਦਾ।
ਉਹ ਕਿਹੜਾ ਸਦਾਈ ਆ, ਉਹ ਕਿਹੜਾ ਜ਼ੋਰ ਦਾ ਪਤਾ ਲੱਗਦਾ। ਉਹ ਹੀ ਕਰਦੇ ਸੀ ਗੱਲ।
ਗੜਾ ਲਿਆ ਤਾਂ ਸਿਰ ਮਾਰਦਾ। ਉਹ ਪਹਿਲਾਂ ਤਰਪਾਲ ਵਿਛਾ ਲਈਏ। ਨਾਲੇ ਕਹਿੰਦਾ ਵੀ ਮੈਂ ਰੁਕੂੰਗਾ ਉੱਥੇ ਜਾ ਕੇ। ਹਾਂ, ਹਾਂ।
ਫਿਰ ਮੈਂ ਪਹਿਲੇ ਹਾਈ ਚਲਾ ਕੇ ਮੈਂ ਇਹਨੂੰ ਖਿੱਚ ਕੇ ਜਾਣ ਦੇ, ਜਿੱਥੇ ਤੱਕ ਲੰਘ ਗਿਆ, ਲੰਘ ਗਿਆ।
4x ਲਾਇਆ ਹੀ ਨਹੀਂ, 4x4 ਲਾਇਆ ਹੀ ਨਹੀਂ।
ਕੋਈ ਗੱਲ ਨਹੀਂ।
4x4 ਲਾਇਆ ਹੀ ਨਹੀਂ।
ਇਹ ਜਾਂ ਖੜ ਗਿਆ,
ਖੜ ਗਿਆ, ਫਿਰ ਲਾ ਲੂੰਗਾ, ਕੋਈ ਗੱਲ ਨਹੀਂ।
ਹਾਂ।
ਖੜ ਗਿਆ ਇਹ।
ਫਿਰ ਕਿਹੜਾ ਗੇਅਰ ਲਾਇਆ? ਦੂਆ ਮੀਡੀਅਮ।
ਜੇ ਜੀਰੀ ਪਾਉਣੇ ਵਾਲੀ ਮਸ਼ੀਨ ਲਾ ਲੈਂਦੇ ਨਾ, ਉਹ ਠੀਕ ਰਹਿੰਦਾ।
ਵਜਣੀ ਪਾ ਲਏ ਤੇ ਸਾਰੇ ਕੁੱਲ ਮਿਲਾ ਕੇ ਜੇ।
ਜੇ ਜ਼ਿਆਦਾ ਕੱਢਦੀ ਆ, ਫੇਰ ਦੂਏ ਦੀ ਲੋੜ ਨਹੀਂ, ਤੇ ਤੀਏ ਚ ਚੱਕ ਦਿੰਦਾ ਪੱਟੇ।
ਚੱਲ ਕੋਈ ਨੀ।
4x4 ਤਾਂ ਨਹੀਂ ਤਾਂ ਲਾਇਆ, ਫੋਨ ਮਾਰਦਾ ਇੱਕ। ਉਹ ਜਿਹੜੀ ਆ ਕੈਰਾ ਵਾਲਿਆਂ ਦੀ ਮਸ਼ੀਨ ਆ।
ਨਹੀਂ, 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 ਤੂੰ ਸਰਫੀ ਬਾਈ ਨੂੰ ਫੋਨ ਮਾਰਦਾ।
ਉਹ ਨਾ ਫੋਨ ਦਾ ਨਾ ਲੱਕ ਨੂੰ ਪਾ ਕੇ ਟੋਚਨਾ। ਹੈਂ।
ਉਹ ਬਾਈ, ਤੈਨੂੰ ਮੈਂ ਦੱਸਾਂ ਕਹਿੰਦਾ।
ਸਲਾਹ ਬਣੀ ਸੀ ਵੀ ਆਹ ਖੇਤ ਨੂੰ ਘੁਮਾ ਕੇ ਨਾ ਇੱਥੇ ਨੂੰ ਚੜ੍ਹਾ ਮੈਂ ਇਹਨੂੰ ਉੱਥੇ ਨੂੰ।
ਹਾਂ।
ਫਿਰ ਮੈਂ ਕਿਹਾ ਚੱਲ ਯਾਰ, ਕਾਹਨੂੰ ਡੌਲ ਖਰਾਬ ਕਰਨੀ।
ਕੱਲੇ ਨੇ ਸਲਾਹ ਬਣਾ ਲਈ ਤੈਂ। ਆਏਂ ਨਾ ਬਣਾਇਆ ਕਰ ਸਲਾਹ, ਤੈਨੂੰ ਕਿੰਨੀ ਵਾਰ ਕਿਹਾ, ਕੱਲਾ ਨਾ ਸਲਾਹ ਬਣਾਇਆ ਕਰ। ਚਲੋ ਫਿਰ ਖੋਲੋ ਡਾਲਾ, ਆਜੋ ਤਰਪਾਲਾਂ ਤਾਰੀਏ ਫਿਰ।
ਹੈਲੋ, ਪਨੀਰੀ ਤਾਰਨੀ ਆ, ਡਾਲਾ ਖੋਲਣਾ ਤਾਂ ਸਗਨ ਸੁਗਨ ਲਿਆ।
ਸ਼ਗਨ ਚਾਹ ਦੇ ਇਹਨੂੰ, ਉੱਥੇ ਦੇ ਪਨੀਰੀ ਦੇ ਇੱਕ ਉਹੀ ਦੇ ਦੀਂ ਮੈਟ ਜਿਹਾ ਇਹਨੂੰ। ਲੈ ਜੂਗਾ ਘਰ ਨੂੰ, ਟੇਬਲ ਤੇ ਰੱਖ ਦੂ।
ਖੜ ਜਾ, ਖੜ ਜਾ, ਪਹਿਲਾਂ ਸਗਨ ਦਿੰਦਾ, ਆ ਜਾ।
ਤਰਪਾਲਾਂ ਦੇ ਇਹਨੂੰ। ਮੈਨੂੰ ਪਨੀਰੀ ਦਿਖਾ ਦੇਣ ਦੇ, ਖੜ ਜਾ। ਇੱਧਰ ਆਪਣੀ, ਨਹੀਂ, ਬਸ ਤੂੰ ਦੇ ਦੇ। ਇੱਧਰ ਆਪਣੀ ਪਨੀਰੀ ਜਿਹੜੀ ਹੱਥੀਂ ਸੀਡਰ ਨਾਲ ਬੀਜੀ ਵੀ ਆ। ਬਸ ਇਹ ਪੱਟਣੀ ਆਪਾਂ ਨੇ ਹੁਣ। ਕੱਲ੍ਹ ਨੂੰ ਲਾਉਣੇ ਆ ਝੱਟ ਇਹਦੇ ਪਰ ਪੱਟ ਪਟਈਏ ਤੇ ਪਰਸੋਂ ਨੂੰ ਲਾਵਾਂਗੇ ਮਸ਼ੀਨ ਨਾਲ ਹੁਣ। ਦੇਖੋ ਤਾਂ ਭਰ ਗਏ ਮੈਟ ਐਨ ਵਧੀਆ, ਪੂਰੀ ਨੇੜੇ ਨੇੜੇ ਆ। ਆਹ ਜਿਹੜੇ ਮਾੜੇ ਮੋਟੇ ਛਿੱਦੇ ਲੱਗਦੇ, ਕੁਛ ਨਹੀਂ ਦੇਖ ਲਓ ਲੱਗਦਾ ਇਹਦੇ ਵਿੱਚ। ਬਾਕੀ ਲੱਗੇ ਤੇ ਪਤਾ ਲੱਗਣਾ ਹੈਨਾ ਵੀ ਕਿਵੇਂ ਕਿਵੇਂ ਨਹੀਂ। ਦੇਖੋ ਆਹ ਸਾਰੇ ਮੈਟ ਕਿਆ ਸੋਹਣੇ ਹੋ ਗਏ। ਹਾਂ ਤਾਂ ਐਨ ਕਿਆ ਘੈਂਟ ਹਰਿਆਲੀ ਜਿਹੀ ਲੱਗਦੀ ਹੈ ਪੂਰੀ। ਬਾਕੀ ਆ ਹੱਥੀਂ ਸੀਡਰ ਵਾਲੇ ਆ ਜਿੰਨੇ ਵੀ ਆ, ਉਹ ਪਰਾਂ ਵੀ ਹੱਥੀਂ ਸੀਡਰ ਦੇਖੋ ਕਿਆ ਕੰਮ ਦੀ ਪਨੀਰੀ ਆ। ਉਹ ਵੀ ਬੜੇ ਟੌਪ ਦੇ ਬੈੱਡ ਆ ਉਧਰਲੇ ਪਾਸੇ। ਚਾਰ ਲਾਈਨਾਂ ਹੋ ਗਈਆਂ, ਇੱਕ, ਦੋ ਹੀ, ਫਿਰ ਤੀਜੀ, ਫਿਰ ਉਹ ਪਰਾਂ ਚੌਥੀ ਚ ਵੀ ਬੀਜੇ ਵੇ ਆ, ਉਹ ਤੱਕ, ਅੱਧੋ ਅੱਧ ਤੱਕ। ਚਲੋ ਜਿੰਨਾ ਕੁ ਲੱਗਦਾ ਕੰਮ ਇਹਦੇ ਨਾਲ ਲਾਵਾਂਗੇ, ਬਾਕੀ ਤਾਂ ਫਿਰ ਆਪਣੇ ਕੋਲ ਉਧਰ ਲੇਬਰ ਵਾਲੀ ਵੀ ਹੈਗੀ ਹੈ। ਦੇਖੋ ਇੱਧਰ ਆਹ ਲੇਬਰ ਵਾਲੀ ਵੀ ਹੈ, ਚੰਗੀ ਬੀਜੀ ਵੀ ਆਪਾਂ ਨੇ। ਬਾਕੀ ਮੁੱਲ ਤਾਂ ਫਿਰ ਹੈਗਾ ਹੀ ਹੈਗਾ ਕੁੱਟ ਆਪਣੇ ਕੋਲ, ਜਿਹੜੀ ਮਸ਼ੀਨ ਦੇ ਨਾਲ ਲਾਉਣੀ ਆ ਆਪਾਂ ਨੇ। ਆਹ ਤੋੜ ਵੀ ਨੀਵਾਂ ਕਰਤਾ ਐਤਕੀਂ ਤਾਂ ਮਿੱਟੀ ਚੱਕ ਚੱਕ ਕੇ।